ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ 6:30 ਵਜੇ ਸ਼ਾਮ ਨੂੰ 29 ਅਕਤੂਬਰ 2025 ਨੂੰ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਹੈ। ਬੀਤੇ 24 ਘੰਟਿਆਂ ਦੇ ਵਿੱਚ ਮੀਡੀਆ ਦੇ ਵਿੱਚ ਤੇ ਆਮ ਪਬਲਿਕ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਦਿੱਲੀ ਨਕਲੀ ਢੰਗ ਨਾਲ ਮੀਂਹ ਕਿਉਂ ਨਹੀਂ ਪਵਾਇਆ ਜਾ ਸਕਿਆ। ਅਸੀਂ ਸ਼ੁਰੂ ਦੇ ਵਿੱਚ ਹੀ ਕਹਿ ਦਈਏ ਕਿ ਇਹ ਇੱਥੇ ਸਾਡਾ ਕਿਸੇ ਸਰਕਾਰ ਬਾਰੇ ਗੱਲ ਕਰਨ ਦਾ ਕੋਈ ਮਕਸਦ ਨਹੀਂ ਹੈਗਾ, ਕਿਉਂਕਿ ਜਦੋਂ ਇਹ ਸਰਕਾਰਾਂ ਨਹੀਂ ਵੀ ਸੀ ਤਾਂ ਉਸ ਤੋਂ ਪਹਿਲਾਂ ਵੀ ਹੋਰ ਸਰਕਾਰਾਂ ਦੇ ਵੇਲੇ ਭਾਰਤ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਇਸ ਢੰਗ ਨਾਲ ਮੀਂਹ ਪਾਉਣ ਦੇ ਟ੍ਰਾਇਲ ਕੀਤੇ ਗਏ। ਉਹਨਾਂ ਦੇ ਵਿੱਚ ਬਹੁਤੀ ਵਾਰੀ ਅਸਫਲਤਾ ਹੀ ਪੱਲੇ ਜਿਹੜੀ ਪਈ ਆ। ਤੇ ਵਰਲਡ ਦੇ ਵੱਖ-ਵੱਖ ਖੇਤਰਾਂ ਦੇ ਵਿੱਚ, ਚਾਹੇ ਅਮਰੀਕਾ ਹੋਵੇ, ਅਰਬ ਕੰਟਰੀ ਹੋਣ, ਏਸ਼ੀਆ ਦੇ ਹੋਰ ਕੰਟਰੀਆਂ ਹੋਣ, ਉੱਥੇ ਇਸ ਢੰਗ ਨਾਲ ਮੀਂਹ ਪਾਉਣ ਦੇ ਲਗਾਤਾਰ ਟ੍ਰਾਇਲ ਜਿਹੜੇ ਚੱਲਦੇ ਰਹਿੰਦੇ ਨੇ। ਇਹਨੂੰ ਨਕਲੀ ਢੰਗ ਨਾਲ ਮੀਂਹ ਜਾਂ ਆਰਟੀਫਿਸ਼ੀਅਲ ਢੰਗ ਨਾਲ ਮੀਂਹ ਪਾਉਣਾ ਆਪਾਂ ਕਹਿ ਦਿੰਦੇ ਆ। ਵੈਸੇ ਇਹਨੂੰ ਕਲਾਊਡ ਸੀਡਿੰਗ ਕਿਹਾ ਜਾਂਦਾ ਜਾਂ ਵੈਦਰ ਮੋਡੀਫਿਕੇਸ਼ਨ ਕਿਹਾ ਜਾਂਦਾ। ਆਮ ਤੌਰ ਤੇ ਮੀਂਹ ਕਿਹੜੇ ਢੰਗ ਨਾਲ ਪੈਂਦਾ ਕਿ ਸੂਰਜ ਦੀ ਤਪਸ਼ ਦੇ ਨਾਲ ਪਾਣੀ ਜ਼ਮੀਨ ਤੋਂ ਵਾਟਰ ਵੇਪਰਸ ਜਾਣੀ ਜਲ ਵਾਸ਼ਪ ਕਣ ਬਣ ਕੇ ਹਵਾ ਦੇ ਵਿੱਚ ਉੱਡਦਾ। ਤੋਂ ਹਵਾ ਜਦੋਂ ਕਿਸੇ ਖੇਤਰ 'ਚ ਪਹੁੰਚਦੀ ਆ, ਉੱਥੇ ਜਦੋਂ ਹੀਟ ਪੈਦਾ ਹੁੰਦੀ ਆ ਜਾਂ ਕਿਤੇ ਕਨਵੈਕਸ਼ਨ ਕਰੰਟ ਪੈਦਾ ਹੁੰਦੀ ਆ, ਜਿਹਦੇ ਨਾਲ ਹਵਾ ਅਪ ਡਰਾਫਟ ਵੱਜਦਾ, ਉੱਪਰ ਨੂੰ ਉੱਠਦੀ ਆ। ਜਦੋਂ ਹਵਾ ਉੱਪਰ ਪਹੁੰਚਦੀ ਆ ਤਾਂ ਉੱਪਰ ਜਾ ਕੇ ਕਿਉਂਕਿ ਟੈਂਪਰੇਚਰ ਘੱਟ ਹੁੰਦਾ, ਤਾਂ ਹਵਾ ਦੀ ਆਪਦੇ ਵਿੱਚ ਮੋਇਸਚਰ, ਪਾਣੀ ਚੱਕ ਕੇ ਰੱਖਣ ਦੀ ਸਮਰੱਥਾ ਘਟਦੀ ਆ। ਹਵਾ ਦੇ ਵਿੱਚ ਚੱਕਿਆ ਹੋਇਆ ਪਾਣੀ ਜਿਹੜਾ ਜਲ ਵਾਸ਼ਪ ਕਣਾਂ ਦੇ ਰੂਪ ਦੇ ਵਿੱਚ ਹੁੰਦਾ, ਜਦੋਂ ਪਾਣੀ ਦੀਆਂ ਬੂੰਦਾਂ ਦੇ ਰੂਪ ਦੇ ਵਿੱਚ ਬਣਨ ਦੀ ਕੋਸ਼ਿਸ਼ ਕਰਦਾ, ਤਾਂ ਉਹ ਕੋਈ ਉੱਡਦਾ ਹੋਇਆ ਧੂੜ ਕਣ ਜਾਂ ਕੋਈ ਨਮਕ ਦਾ ਬਰੀਕ ਤੋਂ ਬਰੀਕ ਕਣ ਲੱਭਦਾ, ਜਿਹਨੂੰ ਸੈਂਟਰਲ ਨਿਊਕਲੀਆਈ ਕਹਿੰਦੇ ਨੇ। ਉਹਦੇ ਦੁਆਲੇ ਪਹਿਲਾ ਕਣ ਜੁੜਦਾ, ਫਿਰ ਦੂਜਾ, ਫਿਰ ਤੀਜਾ, ਫਿਰ ਚੌਥਾ। ਜਦੋਂ ਇਸ ਤਰ੍ਹਾਂ ਜਲ ਵਾਸ਼ਪ ਕਣ ਪਾਣੀ ਦੇ ਬੂੰਦਾਂ ਦੇ ਰੂਪ ਦੇ ਵਿੱਚ ਜੁੜਦੇ ਜਾਂਦੇ ਨੇ, ਤਾਂ ਪਾਣੀ ਦੀ ਬੂੰਦ ਇੰਨੀ ਭਾਰੀ ਹੋ ਜਾਂਦੀ ਹੈ ਕਿ ਜ਼ਮੀਨ ਵੱਲ ਡਿੱਗਣਾ ਸ਼ੁਰੂ ਕਰ ਦਿੰਦੀ ਹੈ। ਉਹਨੂੰ ਆਪਾਂ ਕਹਿੰਦੇ ਹਾਂ ਮੀਂਹ ਪੈ ਗਿਆ। ਜਦੋਂ ਇਹੋ ਜਿਹੇ ਹਾਲਾਤ ਹੋਣ, ਪ੍ਰੋਪਰ ਨਮੀ ਮੌਜੂਦ ਹੋਵੇ, ਉਹੋ ਜਿਹੇ ਢੰਗ ਨਾਲ ਮੀਂਹ ਪਾਉਣ ਵਾਲੇ ਬੱਦਲ ਮੌਜੂਦ ਹੋਣ, ਪਰ ਕਿਸੇ ਕਾਰਨ ਕਰਕੇ ਜਾਂ 2-4% ਦੀ ਘਾਟ ਕਰਕੇ ਉਹ ਮੀਂਹ ਨਾ ਪਾ ਰਹੇ ਹੋਣ, ਉਹਨਾਂ ਦੇ ਵਿੱਚ ਨਕਲੀ ਢੰਗ ਨਾਲ ਜਹਾਜ਼ਾਂ ਦੀ ਹੈਲਪ ਦੇ ਨਾਲ ਜਾਂ ਗਰਾਊਂਡ ਤੋਂ ਕਿਸੇ ਢੰਗ ਨਾਲ ਜਿਹੜਾ ਸਿਲਵਰ ਆਇਓਡਾਈਡ ਜਾਂ ਆਮ ਨਮਕ ਦਾ ਛਿੜਕਾਅ ਕੀਤਾ ਜਾਂਦਾ ਗਾ, ਜਿਹਦੇ ਆਲੇ ਦੁਆਲੇ ਉਹ ਜਲ ਵਾਸ਼ਪ ਕਣ ਜੰਮਣਾ ਸ਼ੁਰੂ ਕਰਦੇ ਨੇ ਤੇ ਪਾਣੀ ਦੇ ਬੂੰਦਾਂ ਦੇ ਰੂਪ ਦੇ ਵਿੱਚ ਜ਼ਮੀਨ ਤੇ ਵਰ੍ਹਨਾ ਸ਼ੁਰੂ ਕਰਦੇ ਨੇ। ਇਹਦੇ ਵਿੱਚ ਕੀ ਹੈ ਕਿ ਜੇਕਰ ਸਿਸਟਮ ਕਮਜ਼ੋਰ ਆ ਉੱਪਰਲੇ ਪੱਧਰ ਤੇ, ਜਿਵੇਂ ਬੀਤੇ ਕੱਲ੍ਹ ਦਿੱਲੀ ਦੇ ਉੱਪਰਲੇ ਖੇਤਰਾਂ ਦੇ ਵਿੱਚ ਵਾਪਰਿਆ, ਹੁਣ ਇਹਨੂੰ ਕਹਿੰਦੇ ਨੇ ਕਲਾਊਡ ਸੀਡਿੰਗ। ਕਲਾਊਡ ਸੀਡਿੰਗ ਮਤਲਬ ਕਿ ਬੀਜ ਬੀਜਣਾ ਬੱਦਲਾਂ ਦੇ ਵਿੱਚ, ਬਿਲਕੁਲ ਜਿਵੇਂ ਕਿਸਾਨ ਖੇਤ ਦੇ ਵਿੱਚ ਬੀਜ ਬੀਜਦਾ, ਪਰ ਕਿਸਾਨ ਖੇਤ ਵਿੱਚ ਬੀਜ ਬੀਜਣ ਤੋਂ ਪਹਿਲਾਂ ਖੇਤ ਦੀ ਵੱਤ ਵੱਤਰ ਚੈੱਕ ਕਰਦਾ। ਜੇਕਰ ਖੇਤ ਦੇ ਵਿੱਚ ਨਮੀ ਦੀ ਘਾਟ ਆ ਤਾਂ ਉਹ ਖੇਤ ਨੂੰ ਪਾਣੀ ਲਾਉਂਦਾ, ਉਸ ਤੋਂ ਬਾਅਦ ਕੁਝ ਦਿਨਾਂ ਬਾਅਦ ਵਾਹੁੰਦਾ, ਵਾਹੁਣ ਤੋਂ ਬਾਅਦ ਜਦੋਂ ਵੱਤ ਆਉਂਦਾ ਖੇਤ, ਉਹ ਜਿੰਨਾ ਮੋਇਸਚਰ ਬੀਜ ਨੂੰ ਚਾਹੀਦਾ ਉਹਦੇ ਹਿਸਾਬ ਕਿਤਾਬ ਚ ਆਉਂਦਾ, ਫਿਰ ਖੇਤ ਨੂੰ ਵਾਹੁੰਦਾ ਤੇ ਬੀਜ ਪਾਉਂਦਾ ਤੇ ਬੀਜ ਫੁੱਟਦਾ ਤੇ ਉੱਗਦਾ। ਜਦੋਂ ਖੇਤ ਓਵਰ ਗਿੱਲਾ ਹੁੰਦਾ ਤਾਂ ਉਹਨੂੰ ਵਾਹੁੰਦਾ, ਵਾਹ ਕੇ ਸੁਕਾਉਂਦਾ ਤਾਂ ਉਹਦੀ ਨਮੀ ਘਟਾਉਂਦਾ। ਜਦੋਂ ਬੀਜ ਦੇ ਬਰਾਬਰ ਉਹਦੀ ਨਮੀ ਪਹੁੰਚਦੀ ਆ, ਫਿਰ ਬੀਜਦਾ ਤਾਂ ਬੀਜ ਉੱਗਦਾ। ਦੋਵੇਂ ਹਾਲਤਾਂ ਦੇ ਵਿੱਚ ਜੇਕਰ ਸੁੱਕੇ 'ਚ ਬੀਜੂਗਾ ਤਾਂ ਵੀ ਬੀਜ ਨਹੀਂ ਉੱਗੂਗਾ, ਜੇਕਰ ਬਾਹਲੇ ਗਿੱਲੇ 'ਚ ਬੀਜੂਗਾ ਤਾਂ ਵੀ ਬੀਜ ਖਰਾਬ ਹੋਣ ਦੇ ਆਸਾਰ ਹੁੰਦੇ ਨੇ।
ਬੀਤੇ ਕੱਲ੍ਹ ਜੋ ਦਿੱਲੀ ਦੇ ਖੇਤਰਾਂ ਦੇ ਵਿੱਚ ਹੋਇਆ, ਉਹ ਸੁੱਕੇ ਦੇ ਵਿੱਚ ਬੀਜ ਬੀਜਣ ਵਾਲਾ ਕੰਮ ਸੀਗਾ, ਕਿਉਂਕਿ ਉੱਪਰਲੇ ਪੱਧਰ ਤੇ ਨਾ ਤਾਂ ਨਮੀ ਉਸ ਪੱਧਰ ਤੱਕ ਮੌਜੂਦ ਸੀ ਜਿੰਨੀ ਚਾਹੀਦੀ ਆ, ਤੇ ਨਾ ਹੀ ਦਿੱਲੀ ਦੇ ਉੱਪਰਲੇ ਖੇਤਰਾਂ ਦੇ ਵਿੱਚ ਉਸ ਢੰਗ ਦੇ ਬੱਦਲ ਸੀ ਜਿਹੜੇ ਢੰਗ ਦੇ ਬੱਦਲ ਆਰਟੀਫਿਸ਼ੀਅਲ ਢੰਗ ਨਾਲ ਮੀਂਹ ਪਾਉਣ ਲਈ ਚਾਹੀਦੇ ਆ। ਕੁਝ ਸਾਲਾਂ ਪਹਿਲਾਂ ਜਿਹੜਾ ਦੁਬਈ ਦੇ ਖੇਤਰਾਂ ਦੇ ਵਿੱਚ ਇਸ ਢੰਗ ਨਾਲ ਮੀਂਹ ਪਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਉੱਥੇ ਉਦੋਂ ਵੈਸਟਰਨ ਡਿਸਟਰਬੈਂਸ ਇੰਨੀ ਤਕੜੀ ਸੀ ਕਿ ਕੁਦਰਤੀ ਤੌਰ ਤੇ ਉੱਥੇ ਭਾਰੀ ਤੋਂ ਭਾਰੀ ਮੀਂਹ ਪੈਣ ਦੇ ਆਸਾਰ ਸੀ। ਉਹਦੇ ਵਿੱਚ ਜਿਹੜੀ ਕਲਾਊਡ ਸੀਡਿੰਗ ਕਰ ਦਿੱਤੀ ਗਈ, ਉਹਦੇ ਨਾਲ ਉਹਨਾਂ ਖੇਤਰਾਂ ਦੇ ਵਿੱਚ ਇੰਨਾ ਭਾਰੀ ਮੀਂਹ ਪੈ ਗਿਆ ਸੀ ਕਿ ਹੜ੍ਹਾਂ ਵਰਗਾ ਮਾਹੌਲ ਉੱਥੇ ਬਣ ਗਿਆ ਸੀ ਮਾਰੂਥਲੀ ਖੇਤਰਾਂ ਦੇ ਵਿੱਚ। ਸੋ ਜੇਕਰ ਜਿਹੜੀਆਂ ਤੈਅਸ਼ੁਦਾ ਚੀਜ਼ਾਂ ਨੇ ਉਹ ਘੱਟ ਨੇ, ਤੁਸੀਂ ਵਿੱਚ ਉਹਦੇ ਸਿਸਟਮ ਛੱਡਤਾ ਆਪਦਾ, ਹੋ ਸਕਦਾ ਵਰਕ ਨਾ ਕਰੇ। ਜੇਕਰ ਹਵਾ ਦੇ ਵਿੱਚ ਤੈਅਸ਼ੁਦਾ ਚੀਜ਼ਾਂ ਜ਼ਿਆਦਾ ਮਾਤਰਾ 'ਚ ਨੇ, ਨਮੀ ਵੀ ਜ਼ਿਆਦਾ, ਉੱਪਰ ਸਿਸਟਮ ਵੀ ਤਕੜਾ, ਉਹਦੇ ਵਿੱਚ ਆਪਾਂ ਆਰਟੀਫਿਸ਼ੀਅਲ ਢੰਗ ਵੀ ਛੱਡਤਾ, ਫਿਰ ਉਹ ਜ਼ਿਆਦਾ ਮੀਂਹ ਵੀ ਸਿੱਟ ਸਕਦਾ ਹੁੰਦਾ। ਇਦਾਂ ਦੇ ਚਾਂਸਸ ਵੀ ਕਈ ਵਾਰ ਵਾਪਰ ਜਾਂਦੇ ਨੇਗੇ। ਇਸ ਤੋਂ ਇਲਾਵਾ ਇਹਦੇ ਲਈ ਜਿਹੜਾ ਪ੍ਰੋਪਰ ਟ੍ਰੇਨਡ ਪਾਇਲਟ ਦੀ ਜ਼ਰੂਰਤ ਹੁੰਦੀ ਆ, ਪ੍ਰੋਪਰ ਜਿਹੜਾ ਖਾਸ ਤਰ੍ਹਾਂ ਦਾ ਜਹਾਜ਼ ਦੀ ਜਿਹੜੀ ਲੋੜ ਹੁੰਦੀ ਆ, ਜਿਹੜਾ ਏਅਰ ਟ੍ਰੈਫਿਕ ਕੰਟਰੋਲਰ ਦਾ ਰਡਾਰ ਤੇ ਜਿਹੜਾ ਵੈਦਰ ਰਡਾਰ, ਉਹਨਾਂ ਦੀ ਸਮਝ ਹੋਣੀ ਚਾਹੀਦੀ ਆ ਤੇ ਹਵਾ ਦੇ ਡਾਇਰੈਕਸ਼ਨ ਦਾ ਪਤਾ ਹੋਣਾ ਚਾਹੀਦਾ, ਕਿਹੜੇ ਲੈਵਲ ਤੇ ਕਿੱਥੇ ਜਾ ਕੇ ਕਦੋਂ ਜਿਹੜਾ ਸਾਰਾ ਸਿਸਟਮ ਮਟੀਰੀਅਲ ਡ੍ਰੌਪ ਕਰਨਾਗਾ। ਥੱਲੋਂ ਗਰਾਊਂਡ ਤੋਂ ਸਿਗਨਲ ਜਾਂਦਾ ਹੁੰਦਾਗਾ ਕਿ ਆਹ ਇਲਾਕੇ ਵਿੱਚ ਇਸ ਢੰਗ ਨਾਲ ਬੱਦਲ ਬਣਦੇ ਜਾ ਰਹੇ ਨੇ ਤੇ ਤੁਸੀਂ ਇੱਥੇ ਜਾ ਕੇ ਜਿਹੜਾ ਸਿਸਟਮ ਡ੍ਰੌਪ ਕਰ ਸਕਦੇ ਹੋ ਤੇ ਇਹਨਾਂ ਇਲਾਕਿਆਂ ਵਿੱਚ ਮੀਂਹ ਪਾਇਆ ਜਾ ਸਕਦਾ। ਪਰ ਇੱਥੇ ਦੱਸ ਦਈਏ ਕਿ ਇਹ ਮੀਂਹ ਬਹੁਤ ਲਿਮਟਿਡ ਇਲਾਕੇ 'ਚ ਪਾਇਆ ਜਾ ਸਕਦਾ। ਇਹ ਨਹੀਂ ਹੈਗਾ ਕਿ ਪੰਜਾਬ ਜਿੱਡੇ ਖੇਤਰ 'ਚ ਜਾਂ ਯੂਪੀ ਜਿੱਡੇ ਖੇਤਰ 'ਚ, ਸਾਰੇ ਖੇਤਰਾਂ 'ਚ ਇਸ ਢੰਗ ਨਾਲ ਮੀਂਹ ਪਾਇਆ ਜਾ ਸਕਦਾ। ਉਸ ਪੱਧਰ ਤੱਕ ਹਾਲੇ ਮਨੁੱਖ ਦਾ ਹੱਥ ਨਹੀਂ ਪੈਂਦਾ ਹੋਇਆ ਤੇ ਹੱਥ ਮਨੁੱਖ ਦਾ ਇਸ ਹੱਦ ਤੱਕ ਵੀ ਨਹੀਂ ਪਹੁੰਚਿਆ ਵੀ ਜਦੋਂ ਮਨੁੱਖ ਚਾਹੇ ਤਾਂ ਨਕਲੀ ਢੰਗ ਨਾਲ ਮੀਂਹ ਪਵਾ ਸਕਦਾ ਹੋਵੇ। ਉਹ ਗੱਲਾਂ ਹਾਲੇ ਕੁਦਰਤ ਦੇ ਕਲਾਵੇ ਦੇ ਵਿੱਚ ਹੀ ਨੇ। ਇਹ ਹਜੇ ਵੀ ਚਾਹੇ 70-80 ਸਾਲ ਪੁਰਾਣਾ ਤਰੀਕਾ, ਹਜੇ ਵੀ ਇਹ ਟ੍ਰਾਇਲ ਦੇ ਵਿੱਚ ਹੀ ਆ। ਹਾਲੇ ਵੀ ਇਹ ਪ੍ਰੋਪਰ ਪੂਰੀ ਤਰ੍ਹਾਂ ਥਿਉਰੀ ਨਹੀਂ ਕਹਿ ਸਕਦੇ ਆਪਾਂ ਵੀ ਇਸ ਢੰਗ ਨਾਲ ਕਰਾਂਗੇ ਤੇ ਇਹ ਚੀਜ਼ਾਂ ਵਾਪਰਨਗੀਆਂ ਵਾਪਰਨਗੀਆਂ। ਟ੍ਰਾਇਲ ਹੋਇਆ, ਚੰਗੀ ਗੱਲ ਆ। ਆਉਂਦੇ ਸਾਲਾਂ ਦੇ ਵਿੱਚ ਇਹਨਾਂ ਚੀਜ਼ਾਂ ਦੀ ਲੋੜ ਵੀ ਆ ਤੇ ਹੋਰ ਵੀ ਟ੍ਰਾਇਲ ਹੁੰਦੇ ਰਹਿਣਗੇ। ਸੋ ਇੰਨਾ ਕੁ ਅਪਡੇਟ ਸੀ ਨਕਲੀ ਢੰਗ ਨਾਲ ਮੀਂਹ ਕਿਵੇਂ ਪੈਂਦਾ, ਕਿਵੇਂ ਨਹੀਂ ਪੈਂਦਾ। ਬਾਕੀ ਤੁਹਾਡਾ ਕੋਈ ਸਵਾਲ ਹੋਇਆ, ਤੁਸੀਂ ਕਮੈਂਟ ਦੇ ਵਿੱਚ ਜਾਂ ਮੈਸੇਂਜਰ ਤੇ ਸਾਨੂੰ ਪੁੱਛ ਸਕਦੇ ਹੋ, ਸਾਡੀ ਟੀਮ ਉਹ ਚੀਜ਼ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰੂਗੀ। ਅਖੀਰ ਦੇ ਵਿੱਚ ਅਸੀਂ ਫੇਰ ਕਹਿ ਦਈਏ ਕਿ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਪਾਰਟੀ ਨੂੰ ਟਾਰਗੇਟ ਕਰਨਾ ਸਾਡਾ ਮਕਸਦ ਨਹੀਂ। ਸਿਰਫ ਇੰਨਾ ਦੱਸਣਾ ਸੀ ਕਿ ਚੀਜ਼ ਹੁੰਦੀ ਕੀ ਹੈ, ਵਾਪਰਦੀ ਕਿਵੇਂ ਆ। ਵਰਲਡ ਦੇ ਵੱਖ-ਵੱਖ ਕੰਟਰੀ ਇਸ ਢੰਗ ਦੇ ਟ੍ਰਾਇਲ ਨੇ ਜਿਹੜੇ ਉਹ ਕਰਦੇ ਰਹਿੰਦੇ ਨੇ। ਐਤਕੀਂ ਸਕਸੈਸਫੁਲ ਨਹੀਂ ਹੋਇਆ, ਕਦੇ ਸਕਸੈਸਫੁਲ ਵੀ ਹੋਊਗਾ। ਸੋ ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।